ਬੇਹੱਦ ਹੀ ਇੱਕ ਦਰਦਨਾਕ ਖਬਰ ਜਿਹੜੀ ਆ ਕਿ ਸਾਹਮਣੇ ਆਈ ਹੈ ਕਿ ਜੇਜੋਂ ਸਾਈਡ ਦੇ ਵਿੱਚ ਜਿਹੜਾ ਆ ਕਿ ਹੁਸ਼ਿਆਰਪੁਰ ਤੋਂ ਜਿਹੜੇ ਹੈਗੇ ਆ, ਦੱਸਿਆ ਜਾ ਰਿਹਾ ਆ ਕਿ ਜੋ ਵਿਆਹ ਦੇ ਵਿੱਚ ਗੱਡੀ ਵਿੱਚ ਜਾ ਰਹੇ ਸਨ ਕਿ ਸੈਲਾਬ ਆਉਣ ਦੇ ਨਾਲ ਮੀਂਹ ਦੇ ਪਾਣੀ ਵਿੱਚ ਜਿਹੜੀ ਆ ਉਹ ਜਿਹੜੀ ਗੱਡੀ ਹੈਗੀ ਆ, ਹੁਸ਼ਿਆਰਪੁਰ ਦੇ ਜੇਜੋਂ ਵਿਖੇ ਜਿਹੜੀ ਆ ਉਹ ਗੱਡੀ ਜਿਹੜੀ ਆ ਕਿ ਉਹ ਰੁੜ੍ਹ ਗਈ। ਇਹ ਵੀ ਜੋ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਬੇਹੱਦ ਹੀ ਦਰਦਨਾਕ ਇਹ ਖਬਰ ਹੈ ਕਿ ਇੱਕੋ ਪਰਿਵਾਰ ਦੇ ਜਿਹੜੇ ਆ ਉਹ 10 ਜੀਆਂ ਦੀ ਜਿਹੜੀ ਆ ਕਿ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਗਈ ਆ। ਇਹ ਹਿਮਾਚਲ ਪ੍ਰਦੇਸ਼ ਦੇ ਦੱਸਿਆ ਜਾ ਰਿਹਾ ਕਿ ਰਹਿਣ ਵਾਲੇ ਸਨ। ਗੱਡੀ ਵਿੱਚ ਕਿਹਾ ਜਾਂਦਾ ਹੈ 11-12 ਦੇ ਕਰੀਬ ਜਿਹੜੇ ਆ ਉਹ ਬੈਠੇ ਹੋਏ ਸਨ। ਔਰ ਉੱਧਰ ਪੀੜਤ ਪਰਿਵਾਰਾਂ ਲਈ ਪੰਜਾਬ ਸਰਕਾਰ ਨੇ ਬੇਸ਼ੱਕ ਜਿਹੜਾ ਆ 4 ਲੱਖ ਰੁਪਏ ਮਾਲੀ ਮਦਦ ਕਰਨ ਦਾ ਐਲਾਨ ਕਰ ਦਿੱਤਾ ਹੈ, ਪਰ ਜੋ ਪਰਿਵਾਰ ਜਿਹੜੇ ਨੇ ਉਹ ਵਿਆਹ ਦੇ ਵਿੱਚ ਜਾ ਰਹੇ ਸਨ, ਖੁਸ਼ੀਆਂ-ਖੁਸ਼ੀਆਂ ਨਾਲ ਵਿਆਹ ਦੇ ਵਿੱਚ ਜਾ ਰਹੇ ਸਨ, ਉਹਨਾਂ ਦੇ ਮਨ ਦੇ ਵਿੱਚ ਬੜੀਆਂ ਉਮੀਦਾਂ ਹੋਣਗੀਆਂ, ਬੜੀਆਂ ਮੰਗਾਂ ਹੋਣਗੀਆਂ, ਬੜੇ ਚਾਅ ਹੋਣਗੇ ਕਿ ਅਸੀਂ ਵਿਆਹ ਦੇ ਵਿੱਚ ਜਾ ਕੇ ਖੂਬ ਰੌਣਕ ਲਾਵਾਂਗੇ। ਪਰ ਮਾਲਕ ਨੂੰ, ਉਸ ਪ੍ਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਕਿ ਇਹ ਸਾਰਾ ਕੁਛ ਉਸ ਵਕਤ ਜਿਹੜਾ ਆ ਪਾਣੀ ਦੇ ਵਿੱਚ ਵਹਿ ਗਿਆ, ਜਾਣੀ ਕਿ ਉਹ ਗੱਡੀ ਜਿਹੜੀ ਆ ਜਦੋਂ ਉਹ ਪਾਣੀ ਦੇ ਵਿੱਚ ਰੁੜ੍ਹ ਗਈ ਤਾਂ ਪਾਣੀ ਦੇ ਸੈਲਾਬ ਦੇ ਵਿੱਚ ਜਿਹੜੀ ਆ, ਸੈਲਾਬ ਆਉਣ ਨਾਲ ਜਿਹੜੀ ਆ ਉਹ ਗੱਡੀ ਰੁੜ੍ਹ ਗਈ ਹੈਗੀ ਆ। ਉਸ ਦੇ ਵਿੱਚ ਹੀ ਜਿਹੜੇ ਆ ਕਿ ਇਹ ਜਿਹੜੇ ਨੇ ਜੋ ਵਿਆਹ ਦੇ ਵਿੱਚ ਜਾ ਰਹੇ ਸਨ, ਉਹਨਾਂ ਦੇ ਵਿੱਚੋਂ ਜਿਹੜੇ ਦੱਸਿਆ ਜਾ ਰਿਹਾ ਆ ਕਿ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਸਨ, ਇੱਕੋ ਪਰਿਵਾਰ ਦੇ ਜਿਹੜੇ ਆ 10 ਜੀਅ ਜਿਹੜੇ ਹੈਗੇ ਆ ਉਹ ਉਹਨਾਂ ਦੀ ਮੌਤ ਹੋ ਗਈ ਹੈ। ਖਬਰ ਬੇਹੱਦ ਹੀ ਦਰਦਨਾਕ ਹੈ, ਪਰ ਉਸ ਮਾਲਕ ਦੇ ਅੱਗੇ ਕਿਹਾ ਜਾਂਦਾ ਹੈ ਕਿ ਕੋਈ ਜ਼ੋਰ ਵੀ ਨਹੀਂ ਚੱਲਦਾ। ਪਰ ਇਹ ਕਿਹੋ ਜਿਹਾ ਭਾਣਾ ਸੀ ਕਿ ਜੋ ਖੁਸ਼ੀ-ਖੁਸ਼ੀ ਵਿਆਹ ਦੇ ਵਿੱਚ ਜਾ ਰਹੇ ਸਨ ਕਿ ਉਹਨਾਂ ਦੀਆਂ ਜਿਹੜੀਆਂ ਖੁਸ਼ੀਆਂ ਹੈਗੀਆਂ ਗਮ ਦੇ ਵਿੱਚ ਬਦਲ ਗਈਆਂ। ਉਹ ਤੇ ਬੇਸ਼ੱਕ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਦੇ ਪਰਿਵਾਰ ਦੇ ਪਿੱਛੇ ਜੋ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਆਂਢ ਗੁਆਂਢ ਦੇ ਨੇ, ਉਹਨਾਂ ਦੇ ਸੱਜਣ ਮਿੱਤਰ ਨੇ ਜਾਂ ਉਸ ਦੇ ਪਰਿਵਾਰ ਦੇ ਵਿੱਚ ਹੋਰ ਜੋ ਰਹਿਣ ਵਾਲੇ ਨੇ, ਉਹਨਾਂ ਦੇ ਦਿਲ ਦੇ ਉੱਪਰ ਕੀ ਬੀਤੀ ਹੋਏਗੀ, ਬੀਤਦੀ ਹੋਵੇਗੀ, ਇਹ ਤੇ ਉਹੀ ਜਾਣ ਸਕਦੇ ਨੇ। ਅਸੀਂ ਤੇ ਇੱਕ ਅਨੁਭਵ ਕਰ ਸਕਦੇ ਹੈਗੇ ਹਾਂ, ਅਸੀਂ ਇੱਕ ਮਹਿਸੂਸ ਕਰ ਸਕਦੇ ਹਾਂ ਕਿ ਜਿਸ ਦੇ ਪਰਿਵਾਰ ਦੇ ਵਿੱਚੋਂ ਜੀਅ ਚਲਾ ਜਾਂਦਾ ਹੈ, ਉਹਨਾਂ ਦੇ ਉੱਪਰ ਕੀ ਬੀਤਦੀ ਹੈਗੀ ਆ। ਬੇਹੱਦ ਹੀ ਇਹ ਦੁਖਦਾਈ ਖਬਰ ਹੈ, ਜਿਸ ਪਰਿਵਾਰ ਦੇ ਇੱਕ ਹੀ ਜੀਅ ਦੱਸਿਆ, ਜੋ ਸਾਨੂੰ ਸੂਚਨਾ ਮਿਲੀ ਆ, ਇੱਕੋ ਪਰਿਵਾਰ ਦੇ ਵਿੱਚੋਂ ਜਿਹੜੇ 10 ਜੀਅ ਜਿਹੜੇ ਆ ਉਹ ਚਲੇ ਜਾਂਦੇ ਹਨ, ਤਾਂ ਉੱਥੇ ਜਿਹੜਾ ਆ ਕਿ ਜੋ ਉਸ ਦੇ ਪਰਿਵਾਰ ਦੇ ਵਿੱਚ ਬਾਕੀ ਜੀਅ ਹੋਣਗੇ, ਉਹਨਾਂ ਬਾਰੇ ਤੇ ਫਿਲਹਾਲ ਸਾਡੇ ਕੋਲ ਕੋਈ ਖਬਰ ਨਹੀਂ ਹੈ ਇਸ ਵਕਤ। ਔਰ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰ ਅਸੀਂ ਇਹ ਸਾਰੀ ਜਾਣਕਾਰੀ ਲਈਏ, ਪ੍ਰਾਪਤ ਕਰੀਏ, ਪਰ ਉਹਨਾਂ ਦੇ ਉੱਪਰ, ਉਹਨਾਂ ਦੇ ਮਨ ਦੇ ਉੱਪਰ ਕੀ ਬੀਤੀ ਹੋਵੇਗੀ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਗੱਡੀ ਸੀ, ਗੱਡੀ ਦੇ ਵਿੱਚ ਕੋਈ 11-12 ਦੇ ਕਰੀਬ ਜਿਹੜੇ ਹੈਗੇ ਆ ਉਹ ਬੈਠੇ ਹੋਏ ਸਨ। ਇੱਕ ਨੂੰ ਰੈਸਕਿਊ ਜਿਹੜਾ ਉਹ ਕਰ ਲਿਆ ਗਿਆ ਹੈਗਾ ਆ, ਪਰ ਬੇਹੱਦ ਹੀ ਇਹ ਦਰਦਨਾਕ ਖਬਰ ਆ ਜੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈਗਾ, ਇੰਨਾ ਜ਼ਿਆਦਾ ਤੇਜ਼ ਵਹਾਅ ਹੈਗਾ ਕਿ ਜੇਕਰ ਕਿੱਥੋਂ ਕਿੱਥੋਂ ਤੱਕ ਉਹ ਰੁੜ ਰੁੜ ਕੇ ਜਿਹੜੇ ਆ ਉਹ ਚਲੇ ਗਏ ਹੋਣਗੇ। ਇੰਨਾ ਤੇਜ਼ ਜਿਹੜਾ ਆ ਕਿ ਉਹ ਪਾਣੀ ਹੈਗਾ ਆ। Nawanshahr Doaba ਤੇ ਪ੍ਰਮਾਤਮਾ ਅੱਗੇ, ਉਸ ਮਾਲਕ ਅੱਗੇ ਇਹੀ ਅਰਦਾਸ ਕਰਦਾ ਹੈ ਕਿ ਜੋ ਰੂਹਾਂ ਵਿਛੜ ਗਈਆਂ ਨੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
Nawanshahr Doaba YouTube channel, ਸੰਪਰਕ 9876379499।